ਅਸੀਂ ਇਸ ਵਕਤ ਫਰੀਦਕੋਟ ਦੇ ਹਾਈਟੈਕ ਨਾਕੇ ਤੇ ਆਂ, ਜਿੱਥੇ ਆ ਨਰੇਗਾ ਵਾਲੀਆਂ ਮਾਈਆਂ ਵਿਚਾਰੀਆਂ, ਕੰਮ ਤਾਂ ਇਹ ਅਰਾਈਆਂ ਵਾਲਾ ਪਿੰਡ ਹੈ ਇਹਨਾਂ ਦਾ, ਚੜਵਾਏ ਇਹਨਾਂ ਤੋਂ ਨਾਕੇ ਜਾ ਰਹੇ ਆ। ਇਹ ਫਰੀਦਕੋਟ ਪੁਲਿਸ ਦੇ ਹਾਲ ਦੇਖ ਲਓ ਤੁਸੀਂ। ਤੁਸੀਂ ਚੜਵਾ ਰਹੇ ਆ ਇਹਨਾਂ ਤੋਂ ਜੀ?
ਜੀ ਨਹੀਂ ਜੀ।
ਤੇ ਫਿਰ ਕਿਉਂ ਚੜਵਾਇਆ? ਉਹਨੂੰ ਰੋਕਿਆ ਕਿਉਂ ਨਹੀਂ ਜੇ ਝਾੜ ਰਹੀਆਂ ਤਾਂ?
ਸਰ
ਤੁਸੀਂ ਆਪ ਯਾਰ ਯੰਗ ਹੈ, ਸਾਰੇ ਤੁਹਾਡੇ ਨਾਲ ਯੰਗ ਨੇ, ਤੁਸੀਂ ਝਾੜ ਲਓ।
ਅਸੀਂ ਆਪ ਆਪ ਲੱਗੇ ਰਹੇ ਹਾਂ ਜੀ ਸਵੇਰ ਦੇ।
ਉਹ ਤਾਂ ਲੱਗੀਆਂ ਤਾਂ ਮਾਈਆਂ, ਮੈਂ ਵੀਡੀਓ ਬਣਾਈ ਹੈ। ਤੁਸੀਂ ਆਪ ਝਾੜੋ, ਤੁਹਾਡੇ ਕੋਲ ਇੰਨੀ ਫੋਰਸ ਹੈ, ਉਹਨਾਂ ਤੋਂ ਚੜਵਾਈ ਜਾਂਦੇ ਆ। ਉਹਨਾਂ ਦੀ ਡਿਊਟੀ ਤਾਂ ਨਰੇਗਾ ਦੀ ਹੈ, ਉਹ ਆਹ ਨਾਕੇ ਝਾੜਨ ਨੂੰ ਥੋੜੀ ਹੈ ਤੁਹਾਡੇ। ਤੇ ਨਾਲੇ ਨਾਕਿਆਂ ਨੂੰ ਹੋਇਆ ਕੀ ਹੈ? ਇਹ ਸਿਉਣੇ ਦੇ ਆ ਇਹ ਹੈਂ?
ਇਹ ਲੈ ਗੱਡੀ ਤੇ ਹਾਂਜੀ।
ਪੁਲਿਸ ਵਾਲੇ ਲੈ ਕੇ ਆਏ? ਕੀ ਕਹਿੰਦੇ ਆ ਕੇ?
ਕਹਿੰਦੇ ਇੱਥੇ ਬੰਦੇ ਭੇਜੋ ਚਾਰ।
ਹਾਂ,
ਚਾਰ ਅਸੀਂ ਆ ਗਏ ਆ। ਹਜੇ ਤਾਂ ਵਾੜਦੇ ਸੀ ਸਾਨੂੰ ਵੀ ਖਾਲੇ ਚ ਸਖਾ ਬਜ਼ੁਰਗਾਂ ਸੱਥ ਸੂਤ ਨਹੀਂ ਆਉਂਦੇ ਗੇ।
ਕਿਹੜੇ ਖਾਲੇ 'ਚ ਵਾੜਦੇ ਸੀ?
ਵਿਆਹ ਹਾਂ।
ਇਹ ਵਾੜਦੇ ਸੀ ਹੈਂ?
ਹਾਂ ਹਾਂਜੀ, ਪੁਲਿਸ ਵਾਲੇ।
ਪੁਲਿਸ ਵਾਲੇ ਕਹਿੰਦੇ ਸਾਫ਼ ਕਰੋ। ਹੈਂ, ਕਿੰਨੀ ਉਮਰ ਆ ਤੁਹਾਡੀ? ਉਮਰ ਦੱਸ ਦਿਓ ਜੀ।
ਮੇਰੀ ਪੈਂਹਠ ਸਾਲ ਦੀ ਉਮਰ ਹੈ ਜੀ।
ਤੁਹਾਡੀ ਕਿੰਨੀ ਆ ਮਾਂ?
ਸੱਠ ਹੋ ਗਈ।
ਸੱਠ। ਤੇਰੀ ਕਿੰਨੀ ਆ ਬੇਬੇ?
ਸੱਤਰ ਹੈ ਜੀ।
ਸੱਤਰ ਸਾਲ ਆ।
ਹਾਂ।
ਸੱਤਰ ਸੱਤਰ ਸੱਠ ਸੱਠ ਸਾਲ ਦੇ। ਕੀ ਪੁਲਿਸ ਨਰੇਗਾ ਮਜ਼ਦੂਰ ਤੋਂ ਕੰਮ ਕਰਵਾ ਸਕਦੀ ਹੈ ਜੀ?
ਪੁਲਿਸ ਪੁਲਿਸ ਤਾਂ ਕਰਾ ਨਹੀਂ ਸਕਦੀ, ਉਹ ਧੱਕੇ ਵਾਲੀ ਖੇਲੀ।
ਘੱਟੋ ਘੱਟ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੱਤਰ ਸਾਲ ਦੀਆਂ ਮਾਈਆਂ, ਸ਼ਰਮ ਆਉਣੀ ਚਾਹੀਦੀ ਹੈ ਵੀ ਇਹਨਾਂ ਤੋਂ ਨਾਕੇ ਚੜਵਾਈ ਜਾਂਦੇ ਆ। ਕੋਲੇ ਖੜੇ ਆਪ ਸਾਰੇ ਜਵਾਨ ਨੇ, ਸਾਰੇ ਯੰਗ ਨੇ। ਵੈਸੇ ਡੀਜੀਪੀ ਸਾਹਿਬ ਨੇ ਆਉਣਾ, ਪ੍ਰਗਿਆ ਜੈਨ ਮੈਡਮ ਲੱਖਾਂ ਰੁਪਇਆ ਖਰਚਾ ਕਰ ਰਹੇ ਨੇ ਉਹਨਾਂ ਦੇ ਆਓ ਭਗਤ ਤੇ, ਤੇ ਇੱਥੇ ਨਾਕੇ ਜੀ ਤੋਂ ਸਾਫ਼ ਕਰਾਏ ਜਾ ਰਹੇ ਨਰੇਗਾ ਵਾਲਿਆਂ ਤੋਂ, ਤੇ ਹੋ ਸਕਦਾ ਡੀਜੀਪੀ ਸਾਹਿਬ ਦੀ ਆਮਦ ਲਈ ਕਰਾਏ ਜਾ ਰਹੇ ਹੋਣ। ਹੁਣ ਸਾਰੇ ਭੱਜ ਗਏ ਨਾਕਾ ਛੱਡ ਕੇ। ਆਹ ਹਾਈਟੈਕ ਨਾਕਾ ਹੈ, ਇਹ ਹਾਈਟੈਕ ਨਾਕਾ ਬਜ਼ੁਰਗਾਂ ਨੂੰ ਤੰਗ ਕਰਨ ਲਈ ਹੈ ਜਾਂ ਕਿਸੇ ਹੋਰ ਕੰਮ ਕਰਨ ਲਈ ਹੈ? ਥਾਣਾ ਸਾਫ਼ ਕਰਵਾਉਣਾ ਤਾਂ ਨਰੇਗਾ ਵਾਲੇ ਲੈ ਜਾਂਦੇ, ਵਗਾਰ ਪਾਤੀ ਕਿਸੇ ਸਰਪੰਚ ਨੂੰ, ਤੇ ਹੁਣ ਨਾਕੇ ਝਾੜਨ ਤੇ ਵੀ ਆ। ਅਸੀਂ ਇਸ ਵਕਤ ਫਰੀਦਕੋਟ ਦੇ ਹਾਈਟੈਕ ਨਾਕੇ ਤੇ ਆਂ, ਜਿੱਥੇ ਆ ਨਰੇਗਾ ਵਾਲੀਆਂ ਮਾਈਆਂ ਵਿਚਾਰੀਆਂ, ਕੰਮ ਤਾਂ ਇਹ ਅਰਾਈਆਂ ਵਾਲਾ ਪਿੰਡ ਹੈ ਇਹਨਾਂ ਦਾ। ਅਰਾਈਆਂ ਵਾਲਾ ਪਿੰਡ ਹੈ ਤੁਹਾਡਾ? ਅਰਾਈਆਂ ਵਾਲਾ। ਚੜਵਾਏ ਇਹਨਾਂ ਤੋਂ ਨਾਕੇ ਜਾ ਰਹੇ ਆ। ਇਹ ਫਰੀਦਕੋਟ ਪੁਲਿਸ ਦੇ ਹਾਲ ਦੇਖ ਲਓ ਤੁਸੀਂ ਵੀ ਆ ਘੱਟੋ ਘੱਟ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੱਤਰ ਸਾਲ ਦੀਆਂ ਮਾਈਆਂ, ਸ਼ਰਮ ਆਉਣੀ ਚਾਹੀਦੀ ਹੈ ਵੀ ਇਹਨਾਂ ਤੋਂ ਨਾਕੇ ਚੜਵਾਈ ਜਾਂਦੇ ਆ। ਕੋਲੇ ਖੜੇ ਆਪ ਸਾਰੇ ਜਵਾਨ ਨੇ, ਸਾਰੇ ਯੰਗ ਨੇ। ਇਹਨਾਂ ਨੂੰ ਬਾਈ ਜੀ ਇੰਚਾਰਜ ਸਾਹਿਬ, ਇਹ ਨਾਕੇ ਕਿਉਂ ਚੜਵਾਈ ਜਾਂਦੇ ਇਹਨਾਂ ਤੋਂ?
ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਇਹ ਨਹੀਂ ਇਹਨਾਂ ਦੀ ਡਿਊਟੀ ਹੈ ਇਹ। ਨਹੀਂ ਬਾਈ ਜੀ, ਉਹ ਨਰੇਗਾ ਵਾਲੇ ਤੁਹਾਡੇ ਨਾਕੇ ਝਾੜਨ ਵਾਸਤੇ ਆ।
ਨਹੀਂ ਬਾਈ ਜੀ, ਮੈਂ ਤਾਂ ਇੱਧਰੋਂ ਆਇਆ ਚੈੱਕ ਕਰਦਾ।
ਨਹੀਂ ਤੁਸੀਂ ਇੰਚਾਰਜ ਨਹੀਂ?
ਨਹੀਂ, ਮੈਂ ਇੰਚਾਰਜ ਨਹੀਂ ਨਾਕੇ ਨਾਕੇ ਤੇ ਇੰਚਾਰਜ ਨਹੀਂ ਮੈਂ ਤਾਂ ਮੈਂ ਤਾਂ ਟ੍ਰੈਫਿਕ ਇੰਚਾਰਜ ਹਾਂ।
ਕੌਣ ਚੜਵਾ ਰਿਹਾ ਫਿਰ ਇਹਨਾਂ ਚੋਂ? ਨਹੀਂ ਨਹੀਂ ਫਿਰ ਇਹਨਾਂ ਤੋਂ ਨਾਕੇ ਕੌਣ ਚੜ ਕੌਣ ਹੈ ਨਾਕਾ ਇੰਚਾਰਜ ਕੌਣ ਹੈ? ਤੁਸੀਂ ਚੜਵਾ ਰਹੇ ਆ ਇਹਨਾਂ ਤੋਂ ਜੀ?
ਜੀ ਨਹੀਂ ਜੀ।
ਤੇ ਫਿਰ ਕਿਉਂ ਚੜਵਾਇਆ? ਉਹਨੂੰ ਰੋਕਿਆ ਕਿਉਂ ਨਹੀਂ ਜੇ ਝਾੜ ਰਹੀਆਂ ਤਾਂ?
ਸਰ
ਤੁਸੀਂ ਆਪ ਯਾਰ ਯੰਗ ਹੈ, ਸਾਰੇ ਤੁਹਾਡੇ ਨਾਲ ਯੰਗ ਨੇ, ਤੁਸੀਂ ਝਾੜ ਲਓ।
ਅਸੀਂ ਆਪ ਆਪ ਲੱਗੇ ਰਹੇ ਹਾਂ ਜੀ ਸਵੇਰ ਦੇ।
ਉਹ ਤਾਂ ਲੱਗੀਆਂ ਤਾਂ ਮਾਈਆਂ, ਮੈਂ ਵੀਡੀਓ ਬਣਾਈ ਹੈ। ਉਹ ਕਾਹਤੋਂ ਉਹਨਾਂ ਤੋਂ ਕਾਹਤੋਂ ਚੜਵਾਉਣੇ ਆ ਤੁਸੀਂ? ਤੁਸੀਂ ਆਪ ਝਾੜੋ, ਤੁਹਾਡੇ ਕੋਲ ਇੰਨੀ ਫੋਰਸ ਹੈ, ਉਹਨਾਂ ਤੋਂ ਚੜਵਾਈ ਜਾਂਦੇ ਆ। ਉਹਨਾਂ ਦੀ ਡਿਊਟੀ ਤਾਂ ਨਰੇਗਾ ਦੀ ਹੈ, ਉਹ ਆਹ ਨਾਕੇ ਝਾੜਨ ਨੂੰ ਥੋੜੀ ਆ ਤੁਹਾਡੇ। ਤੇ ਨਾਲੇ ਨਾਕਿਆਂ ਨੂੰ ਹੋਇਆ ਕੀ ਹੈ? ਇਹ ਸਿਉਣੇ ਦੇ ਆ ਇਹ ਤਾਂ ਫਰੀਦਕੋਟ ਪੁਲਿਸ ਦੀ ਕਰਤੂਤ ਹੈ ਕਿ ਮਾਈਆਂ ਵਿਚਾਰੀਆਂ ਬਜ਼ੁਰਗਾਂ, ਆਹ ਤਸਵੀਰਾਂ ਤਾਂ ਤੁਸੀਂ ਦੇਖ ਲਓ, ਆਹ ਬਜ਼ੁਰਗ ਨੇ, ਇਹਨਾਂ ਤੋਂ ਨਾਕੇ ਚੜਾਉਣ, ਇਹਨਾਂ ਦੀ ਡਿਊਟੀ ਨਰੇਗਾ 'ਚ ਹੈ, ਨਾਕੇ ਝਾੜਨ ਤੇ ਡਿਊਟੀ ਹੈ ਇਹਨਾਂ ਦੀ। ਐਸਐਸਪੀ ਪ੍ਰਗਿਆ ਜੈਨ ਮੈਡਮ ਨੂੰ ਅਸੀਂ ਕਹਾਂਗੇ ਕਿ ਆਹ ਨਾਕੇ ਵਾਲਿਆਂ ਤੇ ਕੋਈ ਐਕਸ਼ਨ ਲਿਆ ਜਾਵੇ ਕਿ ਜਿਹੜੇ ਆਹ ਬਜ਼ੁਰਗਾਂ ਤੋਂ ਨਾਕੇ ਚੜਵਾਉਣ। ਵੈਸੇ ਪੁਲਿਸ ਦੀਆਂ ਆਮ ਤੌਰ ਤੇ ਹੁੰਦਾ ਕਿ ਥਾਣਾ ਸਾਫ਼ ਕਰਵਾਉਣਾ ਤਾਂ ਨਰੇਗਾ ਵਾਲੇ ਲੈ ਜਾਂਦੇ, ਵਗਾਰ ਪਾਤੀ ਕਿਸੇ ਸਰਪੰਚ ਨੂੰ, ਤੇ ਹੁਣ ਨਾਕੇ ਝਾੜਨ ਤੇ ਵੀ ਆ। ਕਿੰਨੀ ਉਮਰ ਆ ਤੁਹਾਡੀ? ਉਮਰ ਦੱਸ ਦਿਓ ਇਹਨੀ।
ਮੇਰੀ ਪੈਂਹਠ ਸਾਲ ਦੀ ਉਮਰ ਹੈ ਜੀ।
ਤੁਹਾਡੀ ਕਿੰਨੀ ਆ ਮਾਂ?
ਸੱਠ ਹੋਊਗੀ।
ਸੱਠ। ਤੇਰੀ ਕਿੰਨੀ ਆ ਬੇਬੇ?
ਸੱਤਰ ਹੈ ਜੀ।
ਸੱਤਰ ਸਾਲ ਆ।
ਹਾਂਜੀ।
ਸੱਤਰ ਸੱਤਰ ਸੱਠ ਸੱਠ ਸਾਲ ਦੇ। ਪਿੰਡ ਤੁਹਾਡਾ ਕਿਹੜਾ?
ਜੰਡ ਵਾਲਾ ਜੀ।
ਜੰਡ ਵਾਲਾ। ਇੱਥੇ ਕਿਹਨੇ ਲਿਆਂਦਾ ਤੁਹਾਨੂੰ?
ਇੱਥੇ
ਇਹੋ ਹੀ ਲੈ ਜਾ ਕੇ ਗੱਡੀ ਤੇ, ਇਹੋ ਹੀ ਲੈ ਗੱਡੀ ਤੇ।
ਹੈਂ, ਪੁਲਿਸ ਵਾਲੇ ਲੈ ਕੇ ਆਏ?
ਹਾਂਜੀ।
ਕੀ ਕਹਿੰਦੇ ਆ ਕੇ?
ਕਹਿੰਦੇ ਇੱਥੇ ਬੰਦੇ ਭੇਜੋ ਚਾਰ, ਚਾਰ ਅਸੀਂ ਆ ਗਏ ਹਾਂ।
ਹਾਂ, ਚਾਰ ਆ ਗਏ ਆ।
ਹਾਂਜੀ। ਅਸੀਂ ਤਾਂ ਫਿਰ ਹੁਕਮ ਦੇ ਬੰਦੇ ਸੀਗੇ।
ਸਾਨੂੰ ਨਰੇਗਾ ਤੋਂ
ਤੁਸੀਂ ਤਾਂ ਹੁਕਮ ਦੇ ਬੱਝੇ ਆ, ਤੁਹਾਡਾ ਕੋਈ ਕਸੂਰ ਨਹੀਂ ਹੈ।
ਹਾਂ ਹਾਂਜੀ।
ਸਾਡਾ ਕੋਈ ਕਸੂਰ ਨਹੀਂ। ਉਹ ਵੇਲੋ ਗੰਦ ਕਿੱਡਾ ਕਿੱਡਾ ਨਾਲ ਨਾਲ ਸਾਨੂੰ ਕਹਿੰਦੇ
ਹੂੰ।
ਉਹ ਖਾਲੇ 'ਚ ਹਜੇ ਤਾਂ ਵਾੜਦੇ ਸੀ ਸਾਨੂੰ ਵੀ, ਉਹ ਖਾਲੇ 'ਚ ਸਿੱਖ ਬਜ਼ੁਰਗਾਂ ਸਾਥ ਸੂਤ ਨਹੀਂ ਆਉਂਦੇ ਗੇ।
ਮਾਰੋ।
ਕਿਹੜੇ ਖਾਲੇ 'ਚ ਵਾੜਦੇ ਸੀ?
ਵਿਆਹ ਹਾਂ।
ਇਹ ਵਾੜਦੇ ਸੀ? ਹੈਂ, ਪੁਲਿਸ ਵਾਲੇ ਕਹਿੰਦੇ ਸਾਫ਼ ਕਰੋ।
ਹਾਂ ਹਾਂਜੀ, ਪੁਲਿਸ ਵਾਲੇ ਮਾਰ ਹਾਂ ਸਾਫ਼ ਕਰੋ
ਹੈਂ,
ਹਾਂ।
ਕੀਤਾ ਪਿਆ ਦੇਖੋ ਦੇਖੋ ਜਾ ਕੇ।
ਆ ਆ ਮਾੜਾ ਦਿਖਾਇਓ, ਆ ਤਸਵੀਰਾਂ ਦਿਖਾ ਦਈਏ ਕਿ ਨਾਕਿਆਂ ਤੋਂ ਪਹਿਲਾਂ ਆ ਖਾਲਾ ਇਹਨਾਂ ਨੂੰ ਲਿਆ ਕੇ ਸਾਫ਼। ਵੈਸੇ ਤਾਂ ਪੁਲਿਸ ਵਗਾਰਾਂ ਪਾਉਣ, ਵਗਾਰਾਂ ਜਾਂ ਖਰਚੇ ਕਰਨ ਨੂੰ ਤੀਹਾਂ ਵਰਗੀ ਹੈ, ਤੇ ਆ ਆ ਨਾਲੇ ਆ ਦੇਖੋ ਸੱਪਾਂ ਦੇ ਘਰ ਦੇ ਵਿੱਚ ਆ ਬਜ਼ੁਰਗਾਂ ਨੂੰ ਵਾੜਿਆ ਜਾਂਦਾ ਸੀ। ਵੈਸੇ ਹੀ ਸ਼ਰਮ ਆਉਂਦੀ ਹੈ, ਆਪ ਤੋਂ ਵੱਡੀ ਉਮਰ ਦਿਆਂ ਨੂੰ ਬੰਦਾ ਕੋਈ ਗੱਲ ਕਹਿੰਦਾ, ਇਹ ਇੱਥੇ ਤੁਹਾਨੂੰ ਵਾੜਿਆ ਸੀ, ਆਹ ਸਾਫ਼ ਕਰੋ ਕਹਿੰਦੇ,
ਹਾਂਜੀ, ਕੀਤਾ ਸਾਫ਼ ਜੀ, ਮੈਂ ਹੀ ਕੀਤਾ ਸਾਫ਼ ਇਹ।
ਤੁਸੀਂ ਸਾਫ਼ ਕੀਤਾ ਹੈ
ਹਾਂਜੀ ਹਾਂਜੀ, ਮੇਰਾ ਨਾਂ ਸਰਜੀਤ ਸਿੰਘ ਹੈ, ਪਿੰਡ ਜੰਡ ਵਾਲਾ।
ਜੰਡ ਵਾਲਾ।
ਹਾਂਜੀ
ਮਤਲਬ ਆ ਆ ਕਹਿੰਦੇ ਤੁਸੀਂ ਸਾਫ਼ ਕਰੋ। ਹੈ, ਕੋਈ ਦਿਹਾੜੀ ਪੈਸੇ ਦਿੱਤੇ ਕੁਛ ਇਹਨਾਂ ਨੇ?
ਹਾਂਜੀ, ਮੈਂ ਕਰਕੇ ਹਟਿਆ ਹੁਣੀ। ਸਾਨੂੰ ਕੁਛ ਨਹੀਂ ਦਿੱਤਾ ਮਿਲਿਆ।
ਕੁਛ ਨਹੀਂ ਦਿੱਤਾ ਇਹਨਾਂ ਨੇ।
ਨਾ ਨਾ ਨਾ, ਚਾਹ ਪਾਣੀ ਵੀ ਦਿੱਤਾ ਸਾਨੂੰ, ਪੈਸਾ ਪੂਸਾ ਕੋਈ ਕੋਈ ਨਹੀਂ ਦਿੱਤਾ, ਕੋਈ ਨਹੀਂ ਦਿੱਤਾ ਨਾ।
ਚਾਹ ਪਾਣੀ? ਹਾਂ, ਪੈਸਾ ਬੁਆ ਕੁਛ ਨਹੀਂ ਦਿੱਤਾ। ਹੈ, ਆ ਤੁਹਾਡੀ ਵੜਨ ਦਾ ਤੁਹਾਡੀ ਆ ਆ ਮਤਲਬ ਪਿੰਡ ਦਾ ਕੰਮ ਛੱਡ ਕੇ ਆ ਨਾਲੇ ਦੇ ਵਿੱਚ ਜਿਸ ਤੇ ਆ ਹਾਲਾਤ ਹੈ, ਵੜਨ ਦੀ ਉਮਰ ਹੈ ਤੁਹਾਡੀ?
ਹੁਣ ਜਿੱਥੇ ਸੱਦ ਲਿਆ ਆ ਗਏ।
ਜਿੱਥੇ ਸੱਦ ਲਿਆ, ਤੁਸੀਂ ਮਜਬੂਰ ਹੈ, ਮੈਨੂੰ ਪਤਾ ਹੈ। ਤਾਂ ਆਹ ਤਸਵੀਰ ਹੈ ਪੰਜਾਬ ਪੁਲਿਸ ਦੀ, ਆ ਬਾਈ ਵਿਖਾ ਦਈਏ, ਐਸਐਸਐਫ ਵਾਲੇ ਇਹ ਵੀ ਕੋਲੇ ਬੈਠੇ ਆ, ਆ ਯੰਗ ਨੇ, ਆ ਯੰਗ ਆ, ਇਹਨਾਂ ਨੂੰ ਤਾਂ ਕੋਈ ਸ਼ਰਮ ਨਹੀਂ ਆਉਂਦੀ, ਉਹਨਾਂ ਤੋਂ ਕੰਮ ਕਰਵਾਈ ਜਾਂਦੇ ਨੇ। ਇਹ ਹਾਲਾਤ ਹੈ ਫਰੀਦਕੋਟ ਪੁਲਿਸ ਦੇ। ਹੁਣ ਸਾਰੇ ਭੱਜ ਗਏ ਨਾਕਾ ਛੱਡ ਕੇ। ਆਹ ਹਾਈਟੈਕ ਨਾਕਾ ਹੈ, ਇਹ ਹਾਈਟੈਕ ਨਾਕਾ ਬਜ਼ੁਰਗਾਂ ਨੂੰ ਤੰਗ ਕਰਨ ਲਈ ਹੈ ਜਾਂ ਕਿਸੇ ਹੋਰ ਕੰਮ ਕਰਨ ਲਈ ਹੈ? ਇਹ ਸਵਾਲ ਸਾਡਾ ਫਰੀਦਕੋਟ ਪੁਲਿਸ ਨੂੰ ਹੈ ਕਿ ਕੀ ਤੁਸੀਂ ਆ ਕੋਈ ਪੰਜ ਸੱਤ ਹਜ਼ਾਰ ਬੰਦੇ, ਦੋ ਚਾਰ ਹਜ਼ਾਰ ਰੁਪਇਆ ਦਿਹਾੜੀ ਤੇ ਐਡੀਆਂ ਐਡੀਆਂ ਥੋੜ੍ਹੀਆਂ ਤਨਖਾਹਾਂ ਉਹ ਤੇ ਲਾ ਨਹੀਂ ਸਕਦੇ? ਲੱਖ ਲੱਖ ਡੇਢ ਡੇਢ ਲੱਖ ਰੁਪਇਆ ਤਨਖਾਹ ਹੈ ਕੇ ਐਸ ਆਈ ਦੀ, ਉਹ ਤੇ ਲਾ ਨਹੀਂ ਸਕਦੇ? ਵੈਸੇ ਡੀਜੀਪੀ ਸਾਹਿਬ ਨੇ ਆਉਣਾ, ਪ੍ਰਗਿਆ ਜੈਨ ਮੈਡਮ ਲੱਖਾਂ ਰੁਪਇਆ ਖਰਚਾ ਕਰ ਰਹੇ ਨੇ ਉਹਨਾਂ ਦੇ ਆਓ ਭਗਤ ਤੇ, ਤੇ ਇੱਥੇ ਨਾਕੇ ਜੀ ਤੋਂ ਸਾਫ਼ ਕਰਾਏ ਜਾ ਰਹੇ ਨਰੇਗਾ ਵਾਲਿਆਂ ਤੋਂ, ਤੇ ਹੋ ਸਕਦਾ ਡੀਜੀਪੀ ਸਾਹਿਬ ਦੀ ਆਮਦ ਲਈ ਕਰਾਏ ਜਾ ਰਹੇ ਹੋਣ। ਤਾਂ ਇਹ ਤਸਵੀਰ ਹਾਈਟੈਕ ਨਾਕੇ ਦੀ ਆ, ਜਿੱਥੇ ਨਰੇਗਾ ਵਾਲੇ ਬਜ਼ੁਰਗਾਂ ਨੂੰ ਵਗਾਰ ਪਾ ਕੇ ਉਹ ਜਿਹੇ ਸਰਪੰਚ ਹੈ, ਲੱਖ ਦੀ ਲਾਹਨਤ ਇਹੋ ਜਿਹੇ ਸਰਪੰਚਾਂ ਤੇ ਜਿਹੜੇ ਤੋਰ ਦਿੰਦੇ ਆ ਇਹਨਾਂ ਨੂੰ, ਲੱਖ ਦੀ ਲਾਹਨਤ ਆ ਉਹਨਾਂ ਨਰੇਗਾ ਵਾਲਿਆਂ ਤੇ ਜਿਹੜੇ ਅਫਸਰ ਆ ਇਹਨਾਂ ਦੇ, ਜਿਹੜੇ ਇਹਨਾਂ ਨੂੰ ਤੋਰ ਦਿੰਦੇ ਆ ਵੀ ਪਿੰਡ 'ਚ ਕੰਮ ਕਰਾਓ, ਇਹ ਤੁਹਾਡੇ ਪਿੰਡ ਦੇ ਨੇ, ਇਹ ਸਾਰੇ ਸ਼ਹਿਰ ਦੇ ਮੁਲਾਜ਼ਮ ਥੋੜ੍ਹੀ ਆ। ਵੈਸੇ ਤਾਂ ਕਹਿੰਦੇ ਨਰੇਗਾ ਸ਼ਹਿਰਾਂ 'ਚ ਚੱਲਦੀ ਨਹੀਂ, ਤੇ ਜਦੋਂ ਇਹੋ ਜਿਹਾ ਕੰਮ ਕਰਨਾ ਹੋਵੇ ਉਦੋਂ ਨਰੇਗਾ ਵੀ ਚੱਲਦੀ ਆ। ਇਹ ਸ਼ਰਮ ਦੀ ਘਾਟੇ ਨੇ ਫਰੀਦਕੋਟ ਪੁਲਿਸ ਦੇ, ਜਿਨ੍ਹਾਂ ਨੇ ਸ਼ਰਮ ਲਾ ਕੇ ਆ ਬਜ਼ੁਰਗਾਂ ਤੋਂ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਤੋਂ ਨਾਕੇ ਚੜਵਾਈ ਜਾਂਦੇ ਆ। ਲੱਖ ਦੀ ਲਾਹਨਤ ਇਹੋ ਜਿਹੀ ਪੁਲਿਸ ਦੇ।
ਹੈਲੋ।
ਹੈਲੋ।
ਹਾਂ, ਬੀਡੀਪੀਓ ਫਰੀਦਕੋਟ ਜੀ।
ਹਾਂਜੀ ਹਾਂਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਸਰ, ਲੋਕ ਆਵਾਜ਼ ਟੀਵੀ ਤੋਂ। ਤੁਹਾਡਾ ਇੱਕ ਪੱਖ ਲੈਣਾ ਖਬਰ ਤੇ।
ਹਾਂਜੀ ਹਾਂਜੀ।
ਅੱਛਾ ਸਰ, ਇੱਕ ਪੁੱਛਣਾ ਸੀ, ਇੱਕ ਜਾਣਕਾਰੀ ਦਿਓਗੇ ਕਿ ਜਿਹੜਾ ਨਰੇਗਾ ਮਜ਼ਦੂਰ ਇੱਕ ਪਿੰਡ ਦਾ ਹੈ, ਕੀ ਉਹ ਦੂਜੇ ਸ਼ਹਿਰ ਵਿੱਚ ਜਾ ਕੇ ਕੰਮ ਕਰ ਸਕਦਾ ਜੀ?
ਦੂਜੇ ਸ਼ਹਿਰ 'ਚ?
ਹਾਂ, ਇੱਕ ਪਿੰਡ ਦਾ ਨਰੇਗਾ ਮਜ਼ਦੂਰ ਆ, ਉਹ ਦੂਜੇ
ਜੇ ਉੱਥੇ ਉਹਨੂੰ ਕੰਮ ਜੇ ਉਸ ਪਿੰਡ 'ਚ ਨਹੀਂ ਕੰਮ ਮਿਲਦਾ ਫਿਰ ਜਿਵੇਂ ਜਿਵੇਂ ਆ ਇਹਨਾਂ ਨੇ ਹੁਣ ਲਾਏ ਵੇ ਆ ਨਹਿਰੀ ਵਿਭਾਗ ਵਾਲਿਆਂ ਨੇ, ਦੂਸਰੇ ਪਿੰਡ ਦੀ ਲੇਬਰ ਦੂਜੇ ਪ- ਅਹ ਪਾਸੇ ਨੂੰ ਲਾ ਲੈਂਦੇ, ਉਹ ਕੋ ਸਫਾਈ ਕਰਾਉਂਦੇ ਸਾਰੇ ਸੂਬੇ ਦੀ ਕੱਤੀ ਦੀ।
ਜੀ ਜੀ ਠੀਕ ਹੈ ਜੀ।
ਹਾਂਜੀ।
ਕੀ ਪੁਲਿਸ ਨਰੇਗਾ ਮਜ਼ਦੂਰ ਤੋਂ ਕੰਮ ਕਰਵਾ ਸਕਦੀ ਹੈ ਜੀ?
ਪੁਲਿਸ ਪੁਲਿਸ ਤਾਂ ਕਰਾ ਨਹੀਂ ਸਕਦੀ, ਉਹ ਧੱਕੇ ਵਾਲੀ ਗੱਲ ਹੀ।
ਹਾਂ, ਨਹੀਂ, ਅਸੀਂ ਪੱਖ ਅਸੀਂ ਪੱਖ ਅਸੀਂ ਪੱਖ ਲੈ ਰਹੇ ਹਾਂ ਤੁਹਾਡਾ ਕਿ ਨਰੇਗਾ ਮਜ਼ਦੂਰਾਂ ਤੋਂ ਫਰੀਦਕੋਟ 'ਚ ਨਾਕੇ ਸਾਫ਼ ਕਰਵਾਏ ਜਾ ਰਹੇ ਆ।
ਉਹ ਜੇ ਕੋਈ ਹੋਵੇ ਜਿਵੇਂ ਫਰਜ਼ ਕਰ ਲਓ। ਨਹੀਂ ਨਹੀਂ, ਨਾਕੇ?
ਹਾਂ, ਪੁਲਿਸ ਨਾਕਿਆਂ ਤੇ ਕੱਪੜਾ ਮਰਵਾਇਆ ਜਾ ਰਿਹਾ, ਆਸ-ਪਾਸ ਘਾਹ ਵਟਾਇਆ ਜਾ ਰਿਹਾ।
ਅੱਛਾ, ਉਹ ਤਾਂ ਚੱਲ ਕਈ ਵਾਰ ਨਾ ਆਪਾਂ ਨੂੰ ਕਹਿ ਦਿੰਦੇ ਆ ਫਰਜ਼ ਕਰ ਲਓ।
ਇਹ ਮੈਂ ਤੁਹਾਡਾ ਪੱਖ ਰਿਕਾਰਡ ਕਰ ਰਿਹਾ ਜੀ, ਇਹ ਚੱਲਣਾ ਹੈ, ਤੁਸੀਂ ਉਸ ਹਿਸਾਬ ਨਾਲ ਜਵਾਬ ਦਿਓ।
ਅੱਛਾ, ਚਲੋ ਮੈਂ ਮਾਰ ਪੁੱਛ ਲੈਂਦਾ, ਪੁੱਛ ਕੇ ਦੱਸਦਾ ਜੀ ਇੱਕ ਮਿੰਟ ਵਾਰ ਦਾ।
ਹਾਂ, ਨਹੀਂ ਜੀ, ਮੈਨੂੰ ਤੁਸੀਂ ਇੱਕ ਮਿੰਟ, ਤੁਸੀਂ ਬੀਡੀਪੀ ਹੋ, ਤੁਹਾਨੂੰ ਇਹ ਤਾਂ ਪਤਾ ਹੋਣਾ ਨੇ ਨਰੇਗਾ ਐਕਟ ਕੀ ਕਹਿੰਦਾ।
ਹਾਂ, ਨਹੀਂ ਨਹੀਂ ਨਹੀਂ, ਪੁਲਿਸ ਉਹ ਤਾਂ ਨਾਕੇ 'ਚ ਤਾਂ ਨਹੀਂ ਆਪਾਂ ਕਰਾ ਸਕਦੇ ਤੇ ਪਰ ਕਿਤੇ ਜਿਵੇਂ ਸਫਾਈ ਸਫੂਈ ਤਾਂ ਕਰਾਉਣੀ ਹੁੰਦੀ, ਜਿਵੇਂ ਆਪਾਂ ਸੜਕਾਂ ਦੀ ਸਫਾਈ ਕਰਾਉਣੇ ਆ, ਸੜਕਾਂ ਦੀ ਸਫਾਈ ਕਰਾਉਣੇ ਆ ਆਪਾਂ।
ਹਾਂ, ਬਸ ਇੰਨਾ ਹੀ ਹੈ ਜੀ, ਨਾਕਿਆਂ ਤੇ ਕਰਾ ਸਕਦੇ ਜਾਂ ਨਹੀਂ ਕਰਾ। ਪੁਲਿਸ ਨਰੇਗਾ ਤੋਂ ਕੰਮ ਕਰਵਾ ਸਕਦੀ ਹੈ ਕਿ ਨਹੀਂ ਜੀ? ਮੇਰਾ ਮਕਸਦ ਸਵਾਲ ਇਹ ਹੈ ਜੀ ਤੁਹਾਡੇ ਤੇ। ਕਾਨੂੰਨ ਨਰੇਗਾ ਐਕਟ ਕੀ ਆਂਦਾ ਹੈ ਕਿ ਨਰੇਗਾ ਦਾ ਮਜ਼ਦੂਰ ਸ਼ਹਿਰ ਦੇ ਵਿੱਚ ਕੰਮ ਕਰ ਸਕਦਾ
ਉਹ ਤਾਂ ਨਹੀਂ ਕਰਾ ਸਕਦੇ ਤੇ ਪਰ ਆਪਾਂ ਛੱਪੜਾਂ ਤੇ ਤੇ ਜਿਵੇਂ ਉੱਥੇ ਕਰਾਉਣੇ ਆ ਜੀ, ਅਹ ਸੜਕਾਂ ਸਾਫ਼ ਕਰਾਉਣੇ ਆ, ਸੜਕਾਂ ਤਾਂ ਸਾਰੀਆਂ ਕਰਾਈ ਜਾਂਦੇ ਆਪਾਂ ਜੀ ਟੋਟਲ।
ਜੀ? ਜੀ।
ਹਾਂਜੀ ਹਾਂਜੀ।
ਨਹੀਂ, ਪੁਲਿਸ ਨਾਕੇ ਸਾਫ਼ ਦੀ ਗੱਲ ਪੁੱਛ ਰਿਹਾ ਮੈਂ ਤੁਹਾਡੇ ਤੋਂ। ਤੁਸੀਂ
ਨਹੀਂ ਨਾ, ਉਹ ਨਾਕੇ ਉੱਥੇ ਨਾਕੇ ਤੇ ਨਹੀਂ, ਪੁਲਿਸ ਨਾਕੇ ਤੇ ਤਾਂ ਨਹੀਂ, ਉੱਥੇ ਨਹੀਂ ਕਰ ਸਕਦੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਹਾਂਜੀ, ਠੀਕ ਠੀਕ।
ਅਸੀਂ ਇਸ ਵਕਤ ਫਰੀਦਕੋਟ ਦੇ ਹਾਈਟੈਕ ਨਾਕੇ ਤੇ ਆਂ, ਜਿੱਥੇ ਆ ਨਰੇਗਾ ਵਾਲੀਆਂ ਮਾਈਆਂ ਵਿਚਾਰੀਆਂ ਕੰਮ ਤਾਂ ਇਹ ਅਰਾਈਆਂ ਵਾਲਾ ਪਿੰਡ ਹੈ ਇਹਨਾਂ ਦਾ। ਅਰਾਈਆਂ ਵਾਲਾ ਪਿੰਡ ਹੈ ਜੀ ਤੁਹਾਡਾ? ਅਰਾਈਆਂ ਵਾਲਾ। ਚੜਵਾਏ ਇਹਨਾਂ ਤੋਂ ਨਾਕੇ ਜਾ ਰਹੇ ਆ। ਇਹ ਫਰੀਦਕੋਟ ਪੁਲਿਸ ਦੇ ਹਾਲ ਦੇਖ ਲਓ ਤੁਸੀਂ ਵੀ ਆ ਘੱਟੋ ਘੱਟ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੱਤਰ ਸਾਲ ਦੀਆਂ ਮਾਈਆਂ, ਸ਼ਰਮ ਆਉਣੀ ਚਾਹੀਦੀ ਹੈ ਵੀ ਇਹਨਾਂ ਤੋਂ ਨਾਕੇ ਚੜਵਾਈ ਜਾਂਦੇ ਆ। ਕੋਲੇ ਖੜੇ ਆਪ ਸਾਰੇ ਜਵਾਨ ਨੇ, ਸਾਰੇ ਯੰਗ ਨੇ। ਇਹਨਾਂ ਨੂੰ ਬਾਈ ਜੀ ਇੰਚਾਰਜ ਸਾਹਿਬ, ਇਹ ਨਾਕੇ ਕਿਉਂ ਚੜਵਾਈ ਜਾਂਦੇ ਇਹਨਾਂ ਤੋਂ?
ਇੱਕ ਮਿੰਟ ਬਾਈ ਜੀ, ਇੱਕ ਮਿੰਟ।
ਇਹ ਨਹੀਂ ਇਹਨਾਂ ਦੀ ਡਿਊਟੀ ਹੈ ਇਹ। ਨਹੀਂ ਬਾਈ ਜੀ, ਉਹ ਨਰੇਗਾ ਵਾਲੇ ਤੁਹਾਡੇ ਨਾਕੇ ਝਾੜਨ ਵਾਸਤੇ ਆ।
ਨਹੀਂ ਬਾਈ ਜੀ, ਮੈਂ ਤਾਂ ਇੱਧਰੋਂ ਆਇਆ ਚੈੱਕ ਕਰਦਾ।
ਨਹੀਂ, ਤੁਸੀਂ ਇੰਚਾਰਜ ਨਹੀਂ?
ਨਹੀਂ, ਮੈਂ ਇੰਚਾਰਜ ਨਹੀਂ ਨਾਕੇ ਤੇ, ਨਾਕੇ ਤੇ ਇੰਚਾਰਜ ਨਹੀਂ ਮੈਂ ਤਾਂ, ਮੈਂ ਤਾਂ ਟ੍ਰੈਫਿਕ ਇੰਚਾਰਜ ਹਾਂ।
ਕੌਣ ਚੜਵਾ ਰਿਹਾ ਫਿਰ ਇਹਨਾਂ ਚੋਂ? ਨਹੀਂ ਨਹੀਂ, ਫਿਰ ਇਹਨਾਂ ਤੋਂ ਨਾਕੇ ਕੌਣ ਚੜ ਕੌਣ ਹੈ ਨਾਕਾ ਇੰਚਾਰਜ ਕੌਣ ਹੈ? ਤੁਸੀਂ ਚੜਵਾ ਰਹੇ ਆ ਇਹਨਾਂ ਤੋਂ ਜੀ?
ਜੀ ਨਹੀਂ ਜੀ।
ਤੇ ਫਿਰ ਕਿਉਂ ਚੜਵਾਇਆ? ਉਹਨੂੰ ਰੋਕਿਆ ਕਿਉਂ ਨਹੀਂ ਜੇ ਝਾੜ ਰਹੀਆਂ ਤਾਂ? ਤੁਸੀਂ ਆਪ ਯਾਰ ਯੰਗ ਹੈ, ਸਾਰੇ ਤੁਹਾਡੇ ਨਾਲ ਯੰਗ ਨੇ, ਤੁਸੀਂ ਝਾੜ ਲਓ।
ਸਰ ਵੇਖੋ, ਅਸੀਂ ਆਪ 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 ਲੱਗੇ ਰਹੇ ਹਾਂ ਜੀ ਸਵੇਰ ਦੇ।
ਉਹ ਤਾਂ ਲੱਗੀਆਂ ਤਾਂ ਮਾਈਆਂ, ਮੈਂ ਵੀਡੀਓ ਬਣਾਈ ਹੈ।
ਉਹ ਕਾਹਤੋਂ ਉਹਨਾਂ ਤੋਂ ਕਾਹਤੋਂ ਚੜਵਾਉਣੇ ਆ ਤੁਸੀਂ? ਤੁਸੀਂ ਆਪ ਝਾੜੋ, ਤੁਹਾਡੇ ਕੋਲ ਇੰਨੀ ਫੋਰਸ ਹੈ, ਉਹਨਾਂ ਤੋਂ ਚੜਵਾਈ ਜਾਂਦੇ ਆ। ਉਹਨਾਂ ਦੀ ਡਿਊਟੀ ਤਾਂ ਨਰੇਗਾ ਦੀ ਹੈ, ਉਹ ਆ ਨਾਕੇ ਝਾੜਨ ਨੂੰ ਥੋੜੀ ਆ ਤੁਹਾਡੇ। ਤੇ ਨਾਲੇ ਨਾਕਿਆਂ ਨੂੰ ਹੋਇਆ ਕੀ ਹੈ? ਇਹ ਸਿਉਣੇ ਦੇ ਆ ਇਹ ਤਾਂ ਫਰੀਦਕੋਟ ਪੁਲਿਸ ਦੀ ਕਰਤੂਤ ਹੈ ਕਿ ਮਾਈਆਂ ਵਿਚਾਰੀਆਂ ਬਜ਼ੁਰਗਾਂ, ਆਹ ਤਸਵੀਰਾਂ ਤਾਂ ਤੁਸੀਂ ਦੇਖ ਲਓ, ਆਹ ਬਜ਼ੁਰਗ ਨੇ, ਇਹਨਾਂ ਤੋਂ ਨਾਕੇ ਚੜਾਉਣ, ਇਹਨਾਂ ਦੀ ਡਿਊਟੀ ਨਰੇਗਾ 'ਚ ਹੈ, ਨਾਕੇ ਝਾੜਨ ਤੇ ਡਿਊਟੀ ਹੈ ਇਹਨਾਂ ਦੀ। ਐਸਐਸਪੀ ਪ੍ਰਗਿਆ ਜੈਨ ਮੈਡਮ ਨੂੰ ਅਸੀਂ ਕਵਾਂਗੇ ਕਿ ਆਹ ਨਾਕੇ ਵਾਲਿਆਂ ਤੇ ਕੋਈ ਐਕਸ਼ਨ ਲਿਆ ਜਾਵੇ ਕਿ ਜਿਹੜੇ ਆਹ ਬਜ਼ੁਰਗਾਂ ਤੋਂ ਨਾਕੇ ਚੜਵਾਉਣ। ਵੈਸੇ ਪੁਲਿਸ ਦੀਆਂ ਆਮ ਤੌਰ ਤੇ ਹੁੰਦਾ ਕਿ ਥਾਣਾ ਸਾਫ਼ ਕਰਵਾਉਣਾ ਤਾਂ ਨਰੇਗਾ ਵਾਲੇ ਲੈ ਜਾਂਦੇ, ਵਗਾਰ ਪਾਤੀ ਕਿਸੇ ਸਰਪੰਚ ਨੂੰ, ਤੇ ਹੁਣ ਨਾਕੇ ਝਾੜਨ ਤੇ ਵੀ ਆ। ਕਿੰਨੀ ਉਮਰ ਆ ਤੁਹਾਡੀ? ਉਮਰ ਦੱਸ ਦਿਓ ਇਹਨੀ।
ਮੇਰੀ ਪੈਂਹਠ ਸਾਲ ਦੀ ਉਮਰ ਹੈ ਜੀ।
ਤੁਹਾਡੀ ਕਿੰਨੀ ਆ ਮਾਂ?
ਸੱਠ ਹੋਊਗੀ।
ਸੱਠ। ਤੇਰੀ ਕਿੰਨੀ ਆ ਬੇਬੇ?
ਸੱਤਰ ਹੈ ਜੀ।
ਸੱਤਰ ਸਾਲ ਆ।
ਹਾਂਜੀ।
ਸੱਤਰ ਸੱਤਰ ਸੱਠ ਸੱਠ ਸਾਲ ਦੇ। ਪਿੰਡ ਤੁਹਾਡਾ ਕਿਹੜਾ?
ਜੰਡ ਵਾਲਾ ਜੀ।
ਜੰਡ ਵਾਲਾ। ਇੱਥੇ ਕਿਹਨੇ ਲਿਆਂਦਾ ਤੁਹਾਨੂੰ?
ਇੱਥੇ ਨ- ਨ-
ਇਹੋ ਹੀ ਲੈ ਜਾ ਕੇ ਗੱਡੀ ਤੇ, ਇਹੋ ਹੀ ਲੈ ਗੱਡੀ ਤੇ।
ਹੈਂ, ਪੁਲਿਸ ਵਾਲੇ ਲੈ ਕੇ ਆਏ?
ਹਾਂਜੀ।
ਕੀ ਕਹਿੰਦੇ ਆ ਕੇ?
ਕਹਿੰਦੇ ਇੱਥੇ ਬੰਦੇ ਭੇਜੋ ਚਾਰ, ਚਾਰ ਅਸੀਂ ਆ ਗਏ ਹਾਂ।
ਹਾਂ, ਚਾਰ ਆ ਗਏ ਆ।
ਹਾਂਜੀ।
ਸਾਨੂੰ ਨਰੇਗਾ ਤੋਂ ਲੈ ਕੇ
ਹੁਕਮ ਦੇ ਬੰਦੇ ਸੀਗੇ।
ਤੁਸੀਂ ਤਾਂ ਹੁਕਮ ਦੇ ਬੱਝੇ ਆ, ਤੁਹਾਡਾ ਕੋਈ ਕਸੂਰ ਨਹੀਂ ਹੈ।
ਹਾਂ ਹਾਂਜੀ।
ਸਾਡਾ ਕੋਈ ਕਸੂਰ ਨਹੀਂ। ਉਹ ਵੇਲੋ ਗੰਦ ਕਿੱਡਾ ਕਿੱਡਾ ਨਾਲ ਨਾਲ ਸਾਨੂੰ ਕਹਿੰਦੇ
ਹੂੰ
ਉਹ ਖਾਲੇ ਚ ਹਜੇ ਤਾਂ ਵਾੜਦੇ ਸੀ ਸਾਨੂੰ ਵੀ, ਉਹ ਖਾਲੇ ਚ ਸਿੱਖ ਬਜ਼ੁਰਗਾਂ ਸਾਥ ਸੂਤ ਨਹੀਂ ਆਉਂਦੇ ਗੇ
ਮਾਰੋ।
ਕਿਹੜੇ ਖਾਲੇ 'ਚ ਵਾੜਦੇ ਸੀ?
ਵਿਆਹ। ਹਾਂ
ਇਹ ਵਾੜਦੇ ਸੀ? ਹੈਂ, ਪੁਲਿਸ ਵਾਲੇ ਕਹਿੰਦੇ ਸਾਫ਼ ਕਰੋ।
ਹਾਂ ਹਾਂਜੀ, ਪੁਲਿਸ ਵਾਲੇ ਮਾਰ।
ਹੈਂ,
ਹਾਂ, ਸਾਫ਼ ਕਰੋ ਕੀਤਾ ਪਿਆ, ਦੇਖੋ ਵੇਖੋ ਜਾ ਕੇ।
ਹਾਂ।
ਆ ਆ ਮਾੜਾ ਦਿਖਾਇਓ, ਆ ਤਸਵੀਰਾਂ ਦਿਖਾ ਦਈਏ ਕਿ ਨਾਕਿਆਂ ਤੋਂ ਪਹਿਲਾਂ ਆ ਖਾਲਾ ਇਹਨਾਂ ਨੂੰ ਲਿਆ ਕੇ ਸਾਫ਼। ਵੈਸੇ ਤਾਂ ਪੁਲਿਸ ਵਗਾਰਾਂ ਪਾਉਣ, ਵਗਾਰਾਂ ਜਾਂ ਖਰਚੇ ਕਰਨ ਨੂੰ ਤੀਹਾਂ ਵਰਗੀ ਹੈ, ਤੇ ਆ ਆ ਨਾਲੇ ਆ ਦੇਖੋ ਸੱਪਾਂ ਦੇ ਘਰ ਦੇ ਵਿੱਚ ਆ ਬਜ਼ੁਰਗਾਂ ਨੂੰ ਵਾੜਿਆ ਜਾਂਦਾ ਸੀ। ਵੈਸੇ ਹੀ ਸ਼ਰਮ ਆਉਂਦੀ ਹੈ, ਆਪ ਤੋਂ ਵੱਡੀ ਉਮਰ ਦਿਆਂ ਨੂੰ ਬੰਦਾ ਕੋਈ ਗੱਲ ਕਹਿੰਦਾ, ਇਹ ਇੱਥੇ ਤੁਹਾਨੂੰ ਵਾੜਿਆ ਸੀ, ਆਹ ਸਾਫ਼ ਕਰੋ ਕਹਿੰਦੇ।
ਹਾਂਜੀ, ਕੀਤਾ ਸਾਫ਼ ਜੀ, ਮੈਂ ਹੀ ਕੀਤਾ ਸਾਫ਼ ਇਹ।
ਤੁਸੀਂ ਸਾਫ਼ ਕੀਤਾ ਹੈ?
ਹਾਂਜੀ ਹਾਂਜੀ, ਮੇਰਾ ਨਾਂ ਸਰਜੀਤ ਸਿੰਘ ਹੈ, ਪਿੰਡ ਜੰਡ ਵਾਲਾ।
ਜੰਡ ਵਾਲਾ।
ਹਾਂਜੀ
ਮਤਲਬ ਆ ਆ ਕਹਿੰਦੇ ਤੁਸੀਂ ਸਾਫ਼ ਕਰੋ ਹੈ।
ਹਾਂਜੀ, ਮੈਂ ਕਰਕੇ ਹਟਿਆ ਹੁਣੀ।
ਕੋਈ ਦਿਹਾੜੀ ਪੈਸੇ ਦਿੱਤੇ ਕੁਛ ਇਹਨਾਂ ਨੇ?
ਸਾਨੂੰ ਕੁਛ ਨਹੀਂ ਦਿੱਤਾ ਮਿਲਿਆ।
ਕੁਛ ਨਹੀਂ ਦਿੱਤਾ ਇਹਨਾਂ ਨੇ?
ਨਾ ਨਾ ਨਾ, ਚਾਹ ਪਾਣੀ ਵੀ ਦਿੱਤਾ ਸਾਨੂੰ, ਪੈਸਾ ਪੂਸਾ ਕੋਈ ਕੋਈ ਨਹੀਂ ਦਿੱਤਾ, ਕੋਈ ਨਹੀਂ ਦਿੱਤਾ ਨਾ।
ਚਾਹ ਪਾਣੀ? ਹਾਂ, ਪੈਸਾ ਬੁਆ ਕੁਛ ਨਹੀਂ ਦਿੱਤਾ ਹੈ। ਆ ਤੁਹਾਡੀ ਵੜਨ ਦਾ ਤੁਹਾਡੀ ਆ ਆ ਮਤਲਬ ਪਿੰਡ ਦਾ ਕੰਮ ਛੱਡ ਕੇ ਆ ਨਾਲੇ ਦੇ ਵਿੱਚ ਜਿਸ ਤੇ ਆ ਹਾਲਾਤ ਹੈ, ਵੜਨ ਦੀ ਉਮਰ ਹੈ ਤੁਹਾਡੀ?
ਹੁਣ ਜਿੱਥੇ ਸੱਦ ਲਿਆ ਆ ਗਏ।
ਜਿੱਥੇ ਸੱਦ ਲਿਆ, ਤੁਸੀਂ ਮਜਬੂਰ ਹੈ, ਮੈਨੂੰ ਪਤਾ ਹੈ। ਤਾਂ ਆਹ ਤਸਵੀਰ ਹੈ ਪੰਜਾਬ ਪੁਲਿਸ ਦੀ, ਆ ਬਾਈ ਵਿਖਾ ਦਈਏ, ਐਸਐਸਐਫ ਵਾਲੇ ਇਹ ਵੀ ਕੋਲੇ ਬੈਠੇ ਆ, ਆ ਯੰਗ ਨੇ, ਆ ਯੰਗ ਆ, ਇਹਨਾਂ ਨੂੰ ਤਾਂ ਕੋਈ ਸ਼ਰਮ ਨਹੀਂ ਆਉਂਦੀ, ਉਹਨਾਂ ਤੋਂ ਕੰਮ ਕਰਵਾਈ ਜਾਂਦੇ ਨੇ। ਇਹ ਹਾਲਾਤ ਹੈ ਫਰੀਦਕੋਟ ਪੁਲਿਸ ਦੇ। ਹੁਣ ਸਾਰੇ ਭੱਜ ਗਏ ਨਾਕਾ ਛੱਡ ਕੇ। ਆਹ ਹਾਈਟੈਕ ਨਾਕਾ ਹੈ, ਇਹ ਹਾਈਟੈਕ ਨਾਕਾ ਬਜ਼ੁਰਗਾਂ ਨੂੰ ਤੰਗ ਕਰਨ ਲਈ ਹੈ ਜਾਂ ਕਿਸੇ ਹੋਰ ਕੰਮ ਕਰਨ ਲਈ ਹੈ? ਇਹ ਸਵਾਲ ਸਾਡਾ ਫਰੀਦਕੋਟ ਪੁਲਿਸ ਨੂੰ ਹੈ ਕਿ ਕੀ ਤੁਸੀਂ ਆ ਕੋਈ ਪੰਜ ਸੱਤ ਹਜ਼ਾਰ ਬੰਦੇ, ਦੋ ਚਾਰ ਹਜ਼ਾਰ ਰੁਪਇਆ ਦਿਹਾੜੀ ਤੇ ਐਡੀਆਂ ਐਡੀਆਂ ਥੋੜ੍ਹੀਆਂ ਤਨਖਾਹਾਂ ਉਹ ਤੇ ਲਾ ਨਹੀਂ ਸਕਦੇ? ਲੱਖ ਲੱਖ ਡੇਢ ਡੇਢ ਲੱਖ ਰੁਪਇਆ ਤਨਖਾਹ ਹੈ ਕੇ ਐਸ ਆਈ ਦੀ, ਉਹ ਤੇ ਲਾ ਨਹੀਂ ਸਕਦੇ? ਵੈਸੇ ਡੀਜੀਪੀ ਸਾਹਿਬ ਨੇ ਆਉਣਾ, ਪ੍ਰਗਿਆ ਜੈਨ ਮੈਡਮ ਲੱਖਾਂ ਰੁਪਇਆ ਖਰਚਾ ਕਰ ਰਹੇ ਨੇ ਉਹਨਾਂ ਦੇ ਆਓ ਭਗਤ ਤੇ, ਤੇ ਇੱਥੇ ਨਾਕੇ ਜੀ ਤੋਂ ਸਾਫ਼ ਕਰਾਏ ਜਾ ਰਹੇ ਨਰੇਗਾ ਵਾਲਿਆਂ ਤੋਂ, ਤੇ ਹੋ ਸਕਦਾ ਡੀਜੀਪੀ ਸਾਹਿਬ ਦੀ ਆਮਦ ਲਈ ਕਰਾਏ ਜਾ ਰਹੇ ਹੋਣ। ਤਾਂ ਇਹ ਤਸਵੀਰ ਹਾਈਟੈਕ ਨਾਕੇ ਦੀ ਆ, ਜਿੱਥੇ ਨਰੇਗਾ ਵਾਲੇ ਬਜ਼ੁਰਗਾਂ ਨੂੰ ਵਗਾਰ ਪਾ ਕੇ, ਉਹ ਜਿਹੇ ਸ਼ਰ- ਸਰਪੰਚ ਹੈ, ਲੱਖ ਦੀ ਲਾਹਨਤ ਹੈ ਇਹੋ ਜਿਹੇ ਸਰਪੰਚਾਂ ਤੇ ਜਿਹੜੇ ਤੋਰ ਦਿੰਦੇ ਆ ਇਹਨਾਂ ਨੂੰ। ਲੱਖ ਦੀ ਲਾਹਨਤ ਆ ਉਹਨਾਂ ਨਰੇਗਾ ਵਾਲਿਆਂ ਤੇ, ਜਿਹੜੇ ਅਫਸਰ ਆ ਇਹਨਾਂ ਦੇ, ਜਿਹੜੇ ਇਹਨਾਂ ਨੂੰ ਤੋਰ ਦਿੰਦੇ ਆ ਵੀ ਪਿੰਡ 'ਚ ਕੰਮ ਕਰਾਓ। ਇਹ ਤੁਹਾਡੇ ਪਿੰਡ ਦੇ ਨੇ, ਇਹ ਸਾਰੇ ਸ਼ਹਿਰ ਦੇ ਮੁਲਾਜ਼ਮ ਥੋੜ੍ਹੀ ਆ। ਵੈਸੇ ਤਾਂ ਕਹਿੰਦੇ ਨਰੇਗਾ ਸ਼ਹਿਰਾਂ 'ਚ ਚੱਲਦੀ ਨਹੀਂ, ਤੇ ਜਦੋਂ ਇਹੋ ਜਿਹਾ ਕੰਮ ਕਰਨਾ ਹੋਵੇ ਉਦੋਂ ਨਰੇਗਾ ਵੀ ਚੱਲਦੀ ਆ। ਇਹ ਸ਼ਰਮ ਦੀ ਘਾਟੇ ਨੇ ਫਰੀਦਕੋਟ ਪੁਲਿਸ ਦੇ, ਜਿਨ੍ਹਾਂ ਨੇ ਸ਼ਰਮ ਲਾ ਕੇ ਆ ਬਜ਼ੁਰਗਾਂ ਤੋਂ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਤੋਂ ਨਾਕੇ ਚੜਵਾਈ ਜਾਂਦੇ ਆ। ਲੱਖ ਦੀ ਲਾਹਨਤ ਇਹੋ ਜਿਹੀ ਪੁਲਿਸ ਦੇ। ਹੈਲੋ।
ਹੈਲੋ।
ਬੀਡੀਪੀਓ ਫਰੀਦਕੋਟ ਜੀ?
ਹਾਂਜੀ ਹਾਂਜੀ।
ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਸਰ, ਲੋਕ ਆਵਾਜ਼ ਟੀਵੀ ਤੋਂ। ਤੁਹਾਡਾ ਇੱਕ ਪੱਖ ਲੈਣਾ ਖਬਰ ਤੇ।
ਹਾਂਜੀ ਹਾਂਜੀ।
ਅੱਛਾ ਸਰ, ਇੱਕ ਪੁੱਛਣਾ ਸੀ, ਇੱਕ ਜਾਣਕਾਰੀ ਦਿਓਗੇ ਕਿ ਜਿਹੜਾ ਨਰੇਗਾ ਮਜ਼ਦੂਰ ਇੱਕ ਪਿੰਡ ਦਾ ਹੈ, ਕੀ ਉਹ ਦੂਜੇ ਸ਼ਹਿਰ ਵਿੱਚ ਜਾ ਕੇ ਕੰਮ ਕਰ ਸਕਦਾ ਜੀ?
ਦੂਜੇ ਸ਼ਹਿਰ 'ਚ?
ਹਾਂ, ਇੱਕ ਪਿੰਡ ਦਾ ਨਰੇਗਾ ਮਜ਼ਦੂਰ ਆ, ਉਹ ਦੂਜੇ
ਜੇ ਉੱਥੇ ਉਹਨੂੰ ਕੰਮ ਜੇ ਉਸ ਪਿੰਡ 'ਚ ਨਹੀਂ ਕੰਮ ਮਿਲਦਾ, ਫਿਰ ਜਿਵੇਂ ਜਿਵੇਂ ਆ ਇਹਨਾਂ ਨੇ ਹੁਣ ਲਾਏ ਵੇ ਆ ਅਮ, ਨਹਿਰੀ ਵਿਭਾਗ ਵਾਲਿਆਂ ਨੇ, ਦੂਸਰੇ ਪਿੰਡ ਦੀ ਲੇਬਰ ਦੂਜੇ ਪ- ਅਹ ਪਾਸੇ ਨੂੰ ਲਾ ਲੈਂਦੇ, ਉਹ ਕੋ ਸਫਾਈ ਕਰਾਉਂਦੇ ਸਾਰੇ ਸੂਬੇ ਦੀ ਕੱਤੀ ਦੀ।
ਜੀ ਜੀ ਠੀਕ ਹੈ ਜੀ।
ਹਾਂਜੀ।
ਕੀ ਪੁਲਿਸ ਨਰੇਗਾ ਮਜ਼ਦੂਰ ਤੋਂ ਕੰਮ ਕਰਵਾ ਸਕਦੀ ਹੈ ਜੀ?
ਪੁਲਿਸ ਪੁਲਿਸ ਤਾਂ ਕਰਾ ਨਹੀਂ ਸਕਦੀ, ਉਹ ਧੱਕੇ ਵਾਲੀ ਗੱਲ ਹੀ।
ਹਾਂ, ਨਹੀਂ, ਅਸੀਂ ਪੱਖ ਅਸੀਂ ਪੱਖ ਅਸੀਂ ਪੱਖ ਲੈ ਰਹੇ ਹਾਂ ਤੁਹਾਡਾ ਕਿ ਨਰੇਗਾ ਮਜ਼ਦੂਰਾਂ ਤੋਂ ਫਰੀਦਕੋਟ 'ਚ ਨਾਕੇ ਸਾਫ਼ ਕਰਵਾਏ ਜਾ ਰਹੇ ਆ।
ਉਹ ਜੇ ਕੋਈ ਹੋਵੇ ਜਿਵੇਂ ਫਰਜ਼ ਕਰ ਲਓ। ਨਹੀਂ, ਨਹੀਂ, ਨਾਕੇ?
ਹਾਂ, ਪੁਲਿਸ ਨਾਕਿਆਂ ਤੇ ਕੱਪੜਾ ਮਰਵਾਇਆ ਜਾ ਰਿਹਾ, ਆਸ-ਪਾਸ ਘਾਹ ਵਟਾਇਆ ਜਾ ਰਿਹਾ।
ਅੱਛਾ, ਉਹ ਤਾਂ ਚੱਲ ਕਈ ਵਾਰ ਨਾ ਆਪਾਂ ਨੂੰ ਕਹਿ ਦਿੰਦੇ ਆ, ਫਰਜ਼ ਕਰ ਲਓ।
ਇਹ ਮੈਂ ਤੁਹਾਡਾ ਪੱਖ ਰਿਕਾਰਡ ਕਰ ਰਿਹਾ ਜੀ, ਇਹ ਚੱਲਣਾ ਹੈ, ਤੁਸੀਂ ਉਸ ਹਿਸਾਬ ਨਾਲ ਜਵਾਬ ਦਿਓ।
ਅੱਛਾ, ਚਲੋ ਮੈਂ ਮਾਰ ਪੁੱਛ ਲੈਂਦਾ, ਪੁੱਛ ਕੇ ਦੱਸਦਾ ਜੀ ਇੱਕ ਮਿੰਟ ਦੁਬਾਰਾ ਦਾ।
ਹਾਂ, ਨਹੀਂ ਜੀ, ਮੈਨੂੰ ਤੁਸੀਂ ਇੱਕ ਮਿੰਟ, ਤੁਸੀਂ ਬੀਡੀਪੀ ਹੋ, ਤੁਹਾਨੂੰ ਇਹ ਤਾਂ ਪਤਾ ਹੋਣਾ ਨੇ ਨਰੇਗਾ ਐਕਟ ਕੀ ਕਹਿੰਦਾ।
ਹਾਂ, ਨਹੀਂ ਨਹੀਂ ਨਹੀਂ, ਪੁਲਿਸ ਉਹ ਤਾਂ ਨਾਕੇ 'ਚ ਤਾਂ ਨਹੀਂ ਆਪਾਂ ਕਰਾ ਸਕਦੇ ਤੇ ਪਰ ਕਿਤੇ ਜਿਵੇਂ ਸਫਾਈ ਸਫੂਈ ਤਾਂ ਕਰਾਉਣੀ ਹੁੰਦੀ, ਜਿਵੇਂ ਆਪਾਂ ਸੜਕਾਂ ਦੀ ਸਫਾਈ ਕਰਾਉਣੇ ਆ, ਸੜਕਾਂ ਦੀ ਸਫਾਈ ਕਰਾਉਣੇ ਆ ਆਪਾਂ।
ਹਾਂ, ਬਸ ਇੰਨਾ ਹੀ ਹੈ ਜੀ, ਨਾਕਿਆਂ ਤੇ ਕਰਾ ਸਕਦੇ ਜਾਂ ਨਹੀਂ ਕਰਾ। ਪੁਲਿਸ ਨਰੇਗਾ ਤੋਂ ਕੰਮ ਕਰਵਾ ਸਕਦੀ ਹੈ ਕਿ ਨਹੀਂ ਜੀ? ਮੇਰਾ ਮਕਸਦ ਸਵਾਲ ਇਹ ਹੈ ਜੀ ਤੁਹਾਡੇ ਤੇ। ਕਾਨੂੰਨ ਨਰੇਗਾ ਐਕਟ ਕੀ ਆਂਦਾ ਹੈ ਕਿ ਨਰੇਗਾ ਦਾ ਮਜ਼ਦੂਰ ਸ਼ਹਿਰ ਦੇ ਵਿੱਚ ਕੰਮ ਕਰ ਸਕਦਾ ਹੈ?
ਉਹ ਤਾਂ ਨਹੀਂ ਕਰਾ ਸਕਦੇ ਤੇ ਪਰ ਆਪਾਂ ਛੱਪੜਾਂ ਤੇ ਤੇ ਜਿਵੇਂ ਉੱਥੇ ਕਰਾਉਣੇ ਆ ਜੀ, ਅਹ ਸੜਕਾਂ ਸਾਫ਼ ਕਰਾਉਣੇ ਆ, ਸੜਕਾਂ ਤਾਂ ਸਾਰੀਆਂ ਕਰਾਈ ਜਾਂਦੇ ਆਪਾਂ ਜੀ ਟੋਟਲ।
ਜੀ ਜੀ।
ਹਾਂਜੀ ਹਾਂਜੀ।
ਨਹੀਂ, ਪੁਲਿਸ ਨਾਕੇ ਸਾਫ਼ ਦੀ ਗੱਲ ਪੁੱਛ ਰਿਹਾ ਮੈਂ ਤੁਹਾਡੇ ਤੋਂ। ਤੁਸੀਂ
ਨਹੀਂ ਨਾ, ਉਹ ਨਾਕੇ ਉੱਥੇ ਨਾਕੇ ਤੇ ਨਹੀਂ, ਪੁਲਿਸ ਨਾਕੇ ਤੇ ਤਾਂ ਨਹੀਂ, ਉੱਥੇ ਨਹੀਂ ਕਰ ਸਕਦੇ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ, ਹਾਂਜੀ, ਠੀਕ ਠੀਕ।